ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ 'ਚ।
ਇਹ ਨੇ ਜੰਮੂ kashmir ਦੇ ਟ੍ਰੈਡੀਸ਼ਨਲ ਪਿੰਡ। ਪਿੰਡਾਂ ਦੇ ਵਿੱਚ ਦੀ ਲੰਘ ਰਹੇ ਹਾਂ। ਦੋ ਰਸਤੇ ਜਾਂਦੇ ਸੀਗੇ, ਕਹਿੰਦੇ ਪ੍ਰਧਾਨ ਸਾਹਿਬ ਕਹਿੰਦੇ ਵੀ ਪਿੰਡ ਦੇ ਵਿੱਚ ਦੀ ਜਾਣਾ, ਤੇ ਹੁਣ ਪਿੰਡਾਂ ਦੇ ਵਿੱਚ ਦੀ ਲੰਘ ਰਹੇ ਹਾਂ। ਦੇਖੋ ਤੁਸੀਂ ਰਸਤੇ ਦੇ ਜਿਹੜੇ ਨਜ਼ਾਰੇ ਨੇ ਸਾਨੂੰ ਬਾਰ-ਬਾਰ ਰੋਕ ਰਹੇ ਨੇ। ਤੇ ਤੁਸੀਂ ਦੇਖੋ ਵਾਦੀ ਦਾ ਨਜ਼ਾਰਾ, ਇੱਥੇ ਪਹਾੜ ਨੇ ਜਿਹੜੇ ਦੂਰ ਦੂਰ ਨੇ, ਖੁੱਲੀਆਂ ਵਾਦੀਆਂ ਨੇ ਵਿੱਚ ਵਿਚਾਲੇ। ਵਾਦੀਆਂ ਦੇ ਵਿੱਚ ਇਹ ਖੇਤੀ ਬਹੁਤ ਵੱਡੇ ਪੱਧਰ 'ਤੇ ਕਰਦੇ ਨੇ। ਦੇਖੋ ਤੁਸੀਂ ਬਾਗ ਲੱਗਿਆ ਹੋਇਆ, ਸੇਬ ਦਾ ਬਾਗ ਲੱਗ ਰਿਹਾ ਮੈਨੂੰ, ਉਹ ਬਹੁਤ ਵੱਡਾ ਬਾਗ ਹੈ ਤੇ ਉਹ ਬੰਦੇ ਕੰਮ ਕਰ ਰਹੇ ਨੇ ਸ਼ਾਇਦ ਤੁਹਾਨੂੰ ਦਿਖਦਾ ਹੋਣਾ। ਖੇਤੀ ਵੱਡੇ ਪੱਧਰ 'ਤੇ ਹੁੰਦੀ ਹੈ, ਵਾਦੀਆਂ ਖੁੱਲੀਆਂ ਬਹੁਤ ਨੇ ਤੇ ਨਾਲ ਨਾਲ ਇੱਥੇ ਭੇਡਾਂ ਦਾ ਕੰਮ ਵੀ ਬਹੁਤ ਹੈ। ਦੇਖੋ ਆਹ ਜਿਹੜਾ ਤੁਹਾਨੂੰ ਉੱਪਰੋਂ ਦਿਖਾਇਆ ਮੈਂ ਬਾਗ ਪਹਿਲਾਂ, ਨਾਲ ਹੀ ਆ ਗਿਆ ਆਪਾਂ ਬਿਲਕੁਲ ਉਹਦੇ। ਨਵੀਂ ਤਕਨੀਕ ਦਾ ਬਾਗ ਲਾਇਆ ਹੋਇਆ ਬਾਈ ਦਾ, ਐਪਲ ਟਰੀ ਲਾਏ ਹੋਏ ਨੇ ਦੇਖੋ। ਫੈਂਸਿੰਗ ਵੀ ਕੀਤੀ ਗਈ ਹੈ, ਸੋਹਣੀ ਫੈਂਸਿੰਗ ਕੀਤੀ ਹੋਈ ਹੈ, ਥੱਲੇ ਤਾਰ ਲਾਈ ਹੋਈ ਹੈ। ਬਾਗ ਜਿਹੜੇ ਨੇ ਬਹੁਤ ਵੱਡੇ ਪੱਧਰ 'ਤੇ ਲੱਗੇ ਹੋਏ ਨੇ ਇੱਥੇ, ਤੇ ਇਹੀ ਇਹਨਾਂ ਦਾ ਕਮਾਈ ਦਾ ਸਾਧਨ ਹੈ। ਜਿਹਦੇ 'ਚ ਅਖਰੋਟ, ਸੇਬ, ਆੜੂ, ਆੜੂ ਦੇ ਨਾਲ ਆਰੂ ਵੈਲੀ ਵੀ ਹੈ ਇੱਥੇ। ਇਹ ਨੇ ਜੀ kashmir ਦੇ ਪਿੰਡ, ਬਹੁਤ ਬੀਜੀ ਹੋਈ ਹੈ ਦੇਖੋ ਇਹਨਾਂ ਦੀ। ਇਹ ਸਰ੍ਹੋਂ ਵੱਢ ਰਹੇ ਨੇ ਹਾਲੇ, ਪਿੰਡਾਂ ਦੇ ਵਿੱਚ ਦੀ ਹੋਏ ਹਾਂ ਅਸੀਂ। ਦੇਖੋ ਤੁਸੀਂ ਸਰ੍ਹੋਂ ਦੇਖੋ, ਬਸ ਆਹੀ ਦੇਖਣਾ ਚਾਹੁੰਦੇ ਸੀ ਅਸੀਂ। ਇੱਧਰ ਹਾਲੇ ਸਰ੍ਹੋਂ ਵੱਢੀ ਜਾ ਰਹੀ ਹੈ ਤੇ ਆਹ ਬੀਜ ਰੱਖਿਆ ਇਹਨਾਂ ਨੇ ਪੌਦ, ਕਿਆਰੀਆਂ ਪਰ ਛੋਟੀਆਂ ਛੋਟੀਆਂ ਨੇ। ਪਾਣੀ ਦਾ ਸੋਰਸ ਇਹਨਾਂ ਦਾ ਆਹ ਨਾਲ ਨਾਲ ਵਗੀ ਜਾਂਦਾ। ਪ੍ਰਧਾਨ ਸਾਹਿਬ ਕਹਿੰਦੇ ਚਾਹ ਪੀਣੀ ਹੈ, ਰਸਤੇ 'ਚ ਖੜ੍ਹੇ ਹਾਂ ਅਸੀਂ ਛੋਟੇ ਜਿਹੇ ਕਸਬੇ 'ਚ। ਰਸਤੇ 'ਚ ਪਹਿਲਾਂ ਚਾਹ ਪੀਂਦੇ ਹਾਂ। ਅੰਕਲ ਨੂੰ ਥੋੜ੍ਹਾ ਜਿਹਾ ਉੱਚਾ ਸੁਣਦਾ। ਰੋਡ ਦੇ ਉੱਤੇ ਹੀ ਹੈ, ਰੋਡ ਬਹੁਤ ਸੋਹਣਾ ਹੈ। ਪਿੰਡਾਂ ਦੇ ਵਿੱਚ ਦੀ ਹੋ ਕੇ ਜਾਂਦੇ ਰਾਹ 'ਚ ਬਾਗ ਹੀ ਬਾਗ। ਹਾਂ ਬਾਗ ਦੇਖੋ ਤੁਸੀਂ, ਸੇਬਾਂ ਦਾ ਬਾਗ ਹੈ, ਪੁਰਾਣਾ ਬਾਗ ਹੈ ਤਾਂ ਪੂਰਾ। ਤੇ ਨਾਲ ਨਾਲ ਹੀ ਪਾਣੀ ਚੱਲ ਰਿਹਾ ਇਹਨਾਂ ਦੇ, 24 ਘੰਟੇ ਸਰਵਿਸ ਹੀ ਆ ਪਾਣੀ ਦੀ ਤਾਂ ਇੱਥੇ। ਆਹ ਜਵੀ ਵੱਢ ਰਹੇ ਨੇ ਇਹ। ਖੇਤੀ ਸਾਨੂੰ ਆਪਦੇ ਕੰਨੀ ਖਿੱਚ ਲਿਆਉਂਦੀ ਆ, ਅਸੀਂ ਵੱਡੀ ਸੜਕ ਵੀ ਜਾ ਸਕਦੇ ਸੀ ਪਰ ਇੱਧਰ ਆਇਆ। pahalgam ਦਾ ਬੋਰਡ ਸਾਨੂੰ welcome ਕਰ ਰਿਹਾ, ਪਰ 16 ਕਿਲੋਮੀਟਰ ਆ, ਆਰੂ ਵੈਲੀ 28, ਚੰਦਨਵਾੜੀ ਵੀ 28 ਹੈ। 16 ਕਿਲੋਮੀਟਰ ਦੂਰ ਆ pahalgam ਤੋਂ। ਨਾਲ ਨਾਲ ਵਹਿ ਰਹੀ ਹੈ ਸਾਡੇ ਨਦੀ, ਦੇਖੋ ਤੁਸੀਂ ਪੂਰੀ ਸਪੀਡ ਹੈ ਇੱਥੇ ਨਦੀ ਦੀ ਤਾਂ। ਪਾਣੀ ਦਾ ਪੈਪ ਫਟ ਗਿਆ ਦੇਖੋ। ਐਂ ਪਹੁੰਚ ਚੁੱਕੇ ਆਪਾਂ pahalgam. ਐਂਟਰੀ ਫੀਸ ਇੱਥੇ 40 ਰੁਪਏ।
4 ਕਿਲੋਮੀਟਰ ਬਾਕੀ ਹੈ ਜੀ। ਚਲੋ ਜੀ, ਪਾਰਕਿੰਗ 'ਚ ਦੇਖੋ ਤੁਸੀਂ ਹਾਲ, ਗੱਡੀਆਂ ਗੱਡੀਆਂ ਨੇ। ਆਪਾਂ ਵੀ ਲਾਉਣਾ, ਦੇਖਦੇ ਹਾਂ। ਲਓ ਜੀ, ਕਹਿੰਦੇ ਲੰਡੇ ਨੂੰ ਕਿਹੜਾ ਟੱਕਰਦਾ, ਸਾਡਾ ਪ੍ਰਾਹੁਣਾ ਟੱਕਰ ਗਿਆ ਤੇ ਆਪਾਂ ਪਹੁੰਚ।
ਨਾ ਹੁਣ ਤੂੰ ਪ੍ਰਾਹੁਣੇ ਦੀ ਇੱਜ਼ਤ ਕਰੀਏ ਕਿ ਬੇਇੱਜ਼ਤੀ ਕਰੀਏ, ਤੂੰ ਐਂ ਦੱਸ ਪਹਿਲਾਂ।
ਨਾ ਮੈਂ ਵੀ ਲੰਡੀ ਆ ਫਿਰ। ਤੇ ਇੱਥੇ ਸ੍ਰੀਨਗਰ 'ਚ ਵੀ ਸਾਡੇ ਟੱਕਰੇ ਹੋ ਗਏ, ਦੇਖ ਲਓ, ਘੁੰਮਣ ਵਾਲੇ ਬੰਦਿਆਂ ਨੂੰ ਘੁੰਮਣ ਵਾਲੇ ਟੱਕਰ ਗਏ। ਕਿਉਂ ਜੀ?
ਬਿਲਕੁਲ।
ਇਹ ਹੈ ਜੀ ਪਹਿਲਗਾਮ ਦਾ ਬਾਜ਼ਾਰ, ਮੇਨ ਬਾਜ਼ਾਰ ਹੈ। ਦੇਖੋ ਤੁਸੀਂ, ਲੱਕੜ ਦੀਆਂ ਦੁਕਾਨਾਂ ਬਹੁਤ ਨੇ, ਪੁਰਾਣਾ ਆਰਕੀਟੈਕਟ ਹੈ। ਤੇ ਇੱਥੇ ਗਰਮ ਕੱਪੜਿਆਂ ਦੀ ਵਿਕਰੀ ਬਹੁਤ ਜ਼ਿਆਦਾ। ਦੇਖੋ ਆਲੇ ਦੁਆਲੇ ਬਹੁਤ ਸੋਹਣਾ ਹੈ। ਜਿਹੜੀਆਂ ਆਲੇ ਦੁਆਲੇ ਲਾਈਟਾਂ ਲਾਈਆਂ ਗਈਆਂ ਨੇ, ਹੋਰ ਖੂਬਸੂਰਤੀ ਵਧਾ ਰਹੀਆਂ ਨੇ ਬਾਜ਼ਾਰ ਦੀ। ਪਹਿਲੀ ਵਾਰ ਦੇਖਿਆ ਨੇ ਮੈਂ ਇਹ ਲਾਈਟਾਂ ਇੰਡੀਆ ਦੇ ਵਿੱਚ। ਕਿਉਂ ਜੀ?
ਖਿਆਲ ਘੱਟ ਕਰਦੇ ਆਪਾਂ, ਹੋਣਗੀਆਂ ਤਾਂ ਹੋਰ ਵੀ ਤਾਂ।
ਇਹ ਹੈ ਜੀ ਪਹਿਲਗਾਮ ਦਾ ਗੁਰੂ ਘਰ। ਕਹਿੰਦੇ ਜੂਨ ਦੀਆਂ ਛੁੱਟੀਆਂ 'ਚ ਆਉਣ ਦਾ ਆਹ ਨੁਕਸਾਨ ਹੈ, ਲਾਈਨਾਂ ਹੀ ਲੱਗੀਆਂ ਪਈਆਂ ਨੇ ਚੰਦਨਵਾੜੀ ਨੂੰ ਜਾਂਦੇ ਹੋਏ। ਪਰ ਵਿਊ ਵੀ ਬਹੁਤ ਸੋਹਣੇ ਨੇ, ਸਾਰਾ ਕੁਝ ਹੀ ਹੈ, ਪਹਾੜ, ਦਰਖਤ, ਬਰਫ਼, ਝਰਨੇ।
ਚਸ਼ਮੇ।
ਵਿਊ ਦੇਖੋ ਜੀ, ਸਾਹਮਣੇ ਪਹਾੜਾਂ ਤੇ ਬਰਫ਼ ਹੀ ਬਰਫ਼ ਦਿਖ ਰਹੀ ਹੈ। ਤੇ ਇਹ ਰਸਤਾ ਕਹਿੰਦੇ ਅਮਰਨਾਥ ਯਾਤਰਾ ਵੇਲੇ ਪੂਰਾ ਭਰਿਆ ਹੁੰਦਾ ਵਹੀਕਲਾਂ ਨਾਲ। ਇੱਥੋਂ ਦੀ ਸਾਰੀ ਯਾਤਰਾ ਦੇ ਜਿਹੜੇ ਸ਼ਰਧਾਲੂ ਨੇ ਇੱਥੋਂ ਹੀ ਲੰਘਦੇ ਨੇ। ਇਹ ਉਹ ਰਸਤਾ ਹੈ ਜਿਹੜਾ ਬਾਬਾ ਬਰਫਾਨੀ ਦੀ ਗੁਫਾ ਨੂੰ ਜਾਂਦਾ ਕਹਿੰਦੇ। ਇਦੋਂ ਗਾਹਾਂ 35 ਕਿਲੋਮੀਟਰ ਹੀ ਹੈ ਇੱਥੋਂ ਜਿੱਥੇ ਅਸੀਂ ਹੁਣ, ਤੇ ਚੰਦਨਵਾੜੀ ਤੋਂ ਤਾਂ 30 ਕਿਲੋਮੀਟਰ ਹੀ ਰਹਿ ਜਾਂਦੀ ਹੈ ਜਿਹੜੀ ਗੁਫਾ ਹੈ ਅਮਰਨਾਥ ਯਾਤਰਾ ਵਾਲੀ ਖੁੱਲਦੀ। ਰਸਤਾ ਬਹੁਤ ਸੋਹਣਾ ਹੈ। ਕਹਿੰਦੇ ਮੰਜ਼ਿਲ ਦਾ ਉਨਾ ਨਜ਼ਾਰਾ ਨਹੀਂ ਹੁੰਦਾ ਜਿੰਨਾ ਰਸਤੇ ਦਾ ਹੁੰਦਾ। ਇਹ ਆ ਗਈਆਂ
ਮੁੰਨੀਆਂ ਹੋਈਆਂ ਭੇਡਾਂ।
ਬਸ ਤੁਸੀਂ ਆਪ ਹੀ ਸਮਝ ਲਓ ਕੀ ਆ ਗਿਆ। ਉਹ ਸਾਹਮਣੇ ਜਿਹੜੇ ਦਿਖ ਰਹੇ ਨੇ ਘਰ ਤੁਹਾਨੂੰ, ਸ਼ੈਲਟਰ ਬਣਾਏ ਹੋਏ ਨੇ ਉਹ ਸਾਰੇ। ਇਹ ਖੱਚਰਾਂ ਨੇ ਜਿਹੜੀਆਂ ਅਮਰਨਾਥ ਯਾਤਰਾ ਕਰਾਉਣਗੀਆਂ ਤੁਹਾਨੂੰ। ਪਹਿਲਾਂ ਹੀ ਪਹੁੰਚਣ ਲੱਗੇ ਖੱਚਰਾਂ ਲੈ ਲੈ ਕੇ। ਖੱਚਰਾਂ ਵਾਲੇ, ਇੰਗਲਿਸ਼ ਚ ਪੋਨੀ ਕਹਿੰਦੇ ਨੇ, ਕਹਿੰਦੇ ਖੱਚਰ ਨੂੰ।
Welcome to Amarnath Yatra. Gate ਬਣਾਇਆ ਗਿਆ ਸਪੈਸ਼ਲ ਇੱਧਰ। ਚੰਦਨਵਾੜੀ ਦੀ ਮੇਨ ਅਟਰੈਕਸ਼ਨ ਹੈ ਜਿਹੜੀ ਅਮਰਨਾਥ ਯਾਤਰਾ ਇੱਥੋਂ ਸ਼ੁਰੂ ਹੁੰਦੀ ਹੈ। ਤੇ ਇਹ ਹੈ ਸਾਰਾ ਅਮਰਨਾਥ ਯਾਤਰਾ ਤਾਮਾ ਝਾਮਾ। ਮੋਬਾਈਲ ਟਾਵਰ ਵੀ ਲੱਗਿਆ ਹੋਇਆ ਇੱਥੇ। ਪੂਰਾ ਰਿਮੋਟ ਏਰੀਆ ਇਹ। ਤੇ ਫੌਜ ਪਹਿਲਾਂ ਹੀ ਪਹੁੰਚ ਚੁੱਕੀ ਹੈ ਅਮਰਨਾਥ ਯਾਤਰਾ ਤੋਂ। ਦੇਖੋ ਸਾਰੇ ਫੌਜ ਦੇ ਟੈਂਟ ਲਾਏ ਹੋਏ ਨੇ। ਇਹ ਵਿਊ ਬਹੁਤ, ਪਾਰਕਿੰਗ ਦੀ ਬਹੁਤ ਵੱਡੀ ਪ੍ਰੋਬਲਮ ਹੈ ਤੇ ਜਾਮ ਲੱਗਿਆ ਰਹਿੰਦਾ। ਕੁਛ ਜੂਨ ਦੀਆਂ ਛੁੱਟੀਆਂ ਕਹਿੰਦੇ ਬੱਚੇ ਤੇ ਮਾਸਟਰ ਸਾਰੇ ਆਏ ਹੋਏ ਨੇ। ਇਹ ਹੈ ਜੀ ਚੰਦਨਵਾੜੀ, ਦੇਖੋ ਤੁਸੀਂ ਚੰਦਨਵਾੜੀ ਦਾ ਨਜ਼ਾਰਾ। ਆਹ ਕਬੂਤਰ ਲਈ ਫਿਰਦੀ ਆ ਕੁੜੀ, ਦੇਖੋ। ਇਹ ਨੇ ਇੱਥੋਂ ਦੇ ਡਰਾਈ ਫਰੂਟਸ। ਇਹ ਸਾਰੀ ਜਗ੍ਹਾ ਹੈ ਜਿਹੜੀ ਅਮਰਨਾਥ ਦੀ ਗੁਫਾ ਨੂੰ ਯਾਤਰਾ ਇੱਥੋਂ ਸ਼ੁਰੂ ਹੁੰਦੀ ਹੈ ਪੈਦਲ, ਤੇ ਤਾਂ ਕਰਕੇ ਇੱਥੇ ਪੂਰਾ ਹੁਣ ਤਾਮਾ ਝਾਮਾ ਇਕੱਠਾ ਹੋ ਰਿਹਾ ਯਾਤਰਾ ਵਾਸਤੇ। ਟੈਂਟ ਲੱਗ ਰਹੇ ਨੇ ਲੰਗਰਾਂ ਵਾਸਤੇ। ਇਹ ਹੈ ਜੀ ਇੱਥੋਂ ਦੀ ਪਸ਼ਮੀਨਾ ਵਾਲੀ ਭੇਡ। ਅਮਰਨਾਥ ਗੁਫਾ ਦੀ ਜਿਹੜੀ ਤਿਆਰੀ ਆ ਉਹ ਪੂਰੀ ਚੱਲ ਰਹੀ ਹੈ। ਦੇਖ, ਇਹ ਬੋਰਡ BRO ਵੱਲੋਂ ਬਣਾ ਕੇ ਰੱਖ ਰੱਖੇ ਨੇ, ਯਾਤਰਾ ਸ਼ੁਰੂ ਹੋਣ ਤੇ ਸਾਰੀ ਲਾ ਦੇਣੇ ਨੇ। ਦੇਖੋ ਕਿੰਨੇ ਕਿਲੋਮੀਟਰ ਕੀ ਹੈ। ਇਹ ਹੈ ਜੀ ਮੇਨ ਅਟਰੈਕਸ਼ਨ ਇੱਥੋਂ ਦਾ। ਉਹ ਸਾਹਮਣੇ ਬਰਫ਼ ਹੈ ਜਿਹੜੀ, ਉਹੀ ਮੇਨ ਅਟਰੈਕਸ਼ਨ ਹੈ। ਪ੍ਰਧਾਨ ਸਾਹਿਬ ਪਹੁੰਚ ਚੁੱਕੇ ਨੇ ਸਾਡੇ, ਇਹਨਾਂ ਦੇ ਅੱਗੇ ਨੇ। ਇਹ ਹੈ ਜੀ ਚੰਦਨਵਾੜੀ, ਦੇਖੋ ਤੁਸੀਂ ਬਹੁਤ ਸੋਹਣਾ ਵਿਊ ਹੈ।
ਆਪਾਂ ਹੁਣ ਪਹੁੰਚ ਗਏ ਚੰਦਨਵਾੜੀ। ਚੰਦਨਵਾੜੀ ਜਿਹੜਾ ਕਿ ਬਹੁਤ ਹੀ ਖੂਬਸੂਰਤ ਇੱਕ ਥਾਂ ਹੈ, ਜਿੱਥੇ ਕਿ ਰੋਡ ਆ ਕੇ ਖਤਮ ਹੋ ਜਾਂਦੀ ਹੈ। ਇਸ ਤੋਂ ਅੱਗੇ ਜਿਹੜੇ ਯਾਤਰੀ ਅਮਰਨਾਥ ਦੀ ਪਵਿੱਤਰ ਗੁਫਾ ਦੀ ਯਾਤਰਾ ਕਰਦੇ ਨੇ, ਉਹ ਇੱਥੋਂ ਚੜ੍ਹਾਈ ਸ਼ੁਰੂ ਕਰਦੇ ਨੇ ਪੈਦਲ। ਤੇ ਇੱਥੇ ਉਹਨਾਂ ਦਾ ਜਿਹੜਾ ਇੱਕ ਠਹਿਰਾ ਪੜਾਅ ਬਣਿਆ ਹੋਇਆ, ਇੱਥੇ ਲੰਗਰ ਲੱਗਦੇ ਨੇ, ਟੈਂਟ ਲੱਗਦੇ ਨੇ ਤੇ ਇੱਥੋਂ ਪੈਦਲ ਯਾਤਰਾ ਸ਼ੁਰੂ ਹੁੰਦੀ ਹੈ। ਬਰਫ਼ ਕਾਫੀ ਹੈ, ਉਹ ਪਿੱਛੇ ਤੱਕ ਉੱਪਰ ਪਹਾੜੀਆਂ 'ਤੇ ਤੁਹਾਨੂੰ ਬਰਫ਼ ਦਿਖ ਰਹੀ ਹੋਊਗੀ ਤੇ ਬਹੁਤ ਹੀ ਖੂਬਸੂਰਤ ਹੈ। ਬਾਕੀ ਪੁੱਛਦੇ ਹਾਂ ਕਿਵੇਂ ਲੱਗਦਾ ਇਹਨੂੰ ਚੰਦਨਵਾੜੀ 'ਚ ਆ ਕੇ।
ਚੰਦਨਵਾੜੀ ਵਧੀਆ ਜਗ੍ਹਾ ਜੀ, ਆਉਣਾ ਚਾਹੀਦਾ ਹਰੇਕ ਨੂੰ ਤੇ ਕੋਈ ਜ਼ਿਆਦਾ ਤੁਰਨਾ ਵੀ ਨਹੀਂ ਪੈਂਦਾ। ਥੋੜ੍ਹੀ ਜਿਹੀ ਜੂਨ ਦੇ ਵਿੱਚ ਪਾਰਕਿੰਗ ਹੈ ਜਿਹੜੀ ਉਹ ਭਰ ਜਾਂਦੀ ਹੈ, ਪਰ ਠੀਕ ਹੈ, ਤੁਸੀਂ ਪਾਰਕ ਕਰਕੇ 2 ਕਿਲੋਮੀਟਰ ਦੀ ਵਾਕ ਹੋਊਗੀ ਮੇਰੇ ਖਿਆਲ 'ਚ, 2 ਤੋਂ ਘੱਟ ਹੀ ਹੈ, ਤੇ ਤੁਸੀਂ ਇੱਥੇ ਪਹੁੰਚ ਸਕਦੇ ਹੋ, ਬਰਫ਼ ਦਾ ਆਨੰਦ ਲੈ ਸਕਦੇ ਹੋ। ਉੱਪਰ ਤੱਕ ਦੇਖੋ ਤੁਸੀਂ, ਕਈ ਬੰਦੇ ਤਾਂ ਉੱਪਰ ਸਿਰੇ ਤੱਕ ਪਹੁੰਚੇ ਪਏ ਨੇ, ਉੱਥੋਂ ਤਿਲਸ ਕੇ ਆ ਰਹੇ ਨੇਗੇ, ਸਲਾਈਡ ਕਰ ਰਹੇ ਨੇ ਬਰਫ਼ ਦੇ ਉੱਪਰ। ਤੇ ਜਿਹੜੇ ਬੰਦੇ ਨੇ ਬਰਫ਼ ਨਹੀਂ ਦੇਖੀ, ਇੱਥੇ ਆ ਕੇ ਉਹਨਾਂ ਦੀ ਇੱਛਾ ਪੂਰੀ ਹੁੰਦੀ ਹੈ, ਕਹਿੰਦੇ ਬਰਫ਼ ਦੇਖਣ ਨੂੰ ਮਿਲਦੀ ਹੈ। ਜਿਹੜਾ ਤੁਸੀਂ ਸਾਹਮਣੇ ਰਸਤਾ ਦੇਖ ਰਹੇ ਹੋ, ਇਹ ਜਾਂਦਾ ਅਮਰਨਾਥ ਗੁਫਾ ਨੂੰ। ਇੱਥੋਂ ਸ਼ੁਰੂ ਹੋ ਕੇ 32 ਕਿਲੋਮੀਟਰ ਦਾ ਰਸਤਾ ਕਹਿੰਦੇ। ਯਾਤਰਾ ਜਿਹੜੀ ਘੋੜਿਆਂ ਰਾਹੀਂ ਹੁੰਦੀ ਹੈ ਇੱਥੇ। ਇੱਥੋਂ ਘੋੜੇ ਚੱਲ ਕੇ 32 ਕਿਲੋਮੀਟਰ ਤੁਹਾਨੂੰ ਲੈ ਕੇ ਜਾਣਗੇ ਤੇ 32 ਲੈ ਕੇ ਆਉਣਗੇ। ਇਹਦਾ ਕਿਰਾਇਆ ਲਗਭਗ 7 ਤੋਂ 8000 ਰੁਪਏ ਲੈਂਦੇ ਨੇ ਇਹ। ਮੈਂ ਤਾਂ ਸੋਚ ਰਿਹਾ ਵੀ ਘੋੜੇ ਹੀ ਪਾ ਦਈਏ ਇੱਥੇ। 8000 ਜੇ 4 ਘੋੜੇ ਪਾਏ, 32,000 ਰੁਪਏ ਦਿਹਾੜੀ ਪਿਆ ਕਰੂ। ਪਰ ਦੇਖੋ ਪਾਉਣ ਦਿੰਦੇ ਨੇ ਕਿ ਨਾ, ਲੋਕਲ ਬੰਦੇ ਥੋੜ੍ਹੇ ਜਿਹੇ ਜ਼ਿਆਦਾ ਘੋੜੇ ਪਾਉਂਦੇ ਨੇ। ਚੰਦਨਵਾੜੀ ਤੁਸੀਂ ਆਓ ਤਾਂ ਸਾਹਮਣੇ ਸਲਾਈਡ ਲੈ ਸਕਦੇ ਹੋ ਬਰਫ਼ ਦੇ ਉੱਪਰ, ਤੇ ਇੱਧਰ ਸੋਹਣੇ ਸੋਹਣੇ ਪਹਾੜਾਂ ਦਾ ਵਿਊ ਆ ਜਿਹੜਾ ਬਰਫ਼ ਨਾਲ ਲੱਦਿਆਂ ਦਾ, ਉਹ ਦੇਖ ਸਕਦੇ ਹੋ। ਬਾਕੀ ਤੁਸੀਂ ਨਦੀਆਂ ਦਾ ਆਨੰਦ ਲੈ ਸਕਦੇ ਹੋ। ਨਦੀ ਬਰਫ਼ ਦੇ ਵਿੱਚੋਂ ਹੁੰਦੀ ਹੋਈ ਪਾਣੀ ਥੱਲੋਂ ਹੀ ਲੰਘ ਰਿਹਾ ਤੇ ਉੱਪਰ ਲੋਕ ਇੰਜੋਏ ਕਰ ਰਹੇ ਨੇ। ਦੇਖੋ ਇਹਦੇ ਨੀਚੇ ਦੀ ਪਾਣੀ ਲੰਘ ਰਿਹਾ। ਬਹੁਤ ਵਧੀਆ ਲੱਗਿਆ ਇੱਥੇ ਆ ਕੇ। ਬਹੁਤ ਸਾਰੀ ਜਗ੍ਹਾ ਤੇ ਤੁਸੀਂ ਪਾਈਪ ਲੱਗੇ ਹੋਏ ਦੇਖਦੇ ਹੋ ਪਹਾੜਾਂ 'ਚ, ਪਰ ਇਹ ਪਾਈਪ ਐ ਨਹੀਂ ਪਤਾ ਲੱਗਦਾ ਵੀ ਆਉਂਦੇ ਕਿੱਥੋਂ ਨੇ। ਟੈਂਕੀ ਬਣਾਈ ਗਈ ਹੈ ਉੱਪਰ ਤੇ ਟੈਂਕੀ ਦਾ ਜਿਹੜਾ ਓਵਰਫਲੋ ਆ ਬਾਹਰ ਨਿਕਲੀ ਜਾਂਦਾ, ਤੁਸੀਂ ਦੇਖ ਰਹੇ ਹੋ। ਤੇ ਬਾਕੀ ਪਾਣੀ ਆ ਜਿਹੜਾ ਉਹ ਪਾਈਪਾਂ ਦੇ ਰਾਹੀਂ ਇੱਧਰ ਨੀਚੇ ਤੱਕ ਆਉਂਦਾ। ਦੇਖੋ ਇਹ ਸਾਰੀਆਂ ਪਾਈਪਾਂ ਨੇ ਜਿਹੜੀਆਂ, ਇਹ ਪਾਣੀ ਯੂਜ਼ ਹੁੰਦਾ ਫਿਰ ਆਮ ਵਰਤੋਂ ਦੇ ਲਈ। ਪਾਈਪਾਂ ਦੇ ਰਾਹੀਂ ਲਿਆ ਕੇ ਇੱਥੇ ਵਰਤੋਂ ਕਰਨਾ, ਉੱਥੇ ਛੱਡ ਦਿੰਦੇ ਨੇ।
ਦੇਖੋ ਜੀ ਗਾਜ਼ੀਆਬਾਦ ਭੰਡਾਰਾ, ਇੱਥੇ ਭੰਡਾਰੀ ਭੰਡਾਰੇ ਲੱਗਣੇ ਨੇ। ਇਹ ਜਿਹੜੀ ਖਾਲੀ ਜਗ੍ਹਾ ਪਈਆਂ ਨੇ ਸਭ ਭੰਡਾਰਿਆਂ ਦੀਆਂ ਨੇ। ਸ਼ਰੀਨ ਬੋਰਡ ਹੈ, ਕੈਂਪ ਆਫ ਚੰਦਨਵਾੜੀ। ਲਓ ਜੀ ਵਾਪਸੀ ਆ ਹੁਣ ਸਾਡੀ। ਸਾਰਾ ਕੈਂਪ ਦੇਖ ਕੇ, ਕੈਂਪ ਵੈਸੇ ਅੰਦਰ ਤਾਂ ਹੀ ਦੇਖਿਆ ਸੀ ਨੇ, ਤੇ ਕੋਈ ਫੌਜੀ ਵੀਰ ਵੀ ਮਿਲੇ ਨੇ ਇੱਥੇ ਆਪਾਂ ਨੂੰ, ਇਹਨਾਂ ਨੇ ਬਹੁਤ ਅਪਣੱਤ ਦਿਖਾਈ ਹੈ ਜੀ। ਤੇ ਤਿੰਨੇ ਫੋਰਸਾਂ ਵਾਲੇ BSF, commando ਤੇ CRPF ਤਿੰਨੇ ਹੀ ਮਿਲ ਕੇ ਕੰਮ ਕਰਦੀਆਂ ਨੇ। ਤੇ ਵੱਡਾ ਪ੍ਰੋਗਰਾਮ ਹੁੰਦਾ, ਕਹਿੰਦੇ 8 ਤੋਂ 10,000 ਬੰਦਾ ਰੋਜ਼ ਜਾਂਦਾ ਹੈਗਾ ਕੈਂਪ ਦੇ ਵਿੱਚ।